ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਮਿੱਤਰੋ ਸਾਰਿਆਂ ਦੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਲੈ ਮਿੱਤਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਾਈਆਂ ਨਾਲ ਹੀ ਕੰਮ ਚੱਲਦੇ ਆ। ਇਕੱਲਾ ਬੰਦਾ ਕੋਈ ਵੱਡਾ ਨਹੀਂ ਹੁੰਦਾ। ਤੇ ਚੈਨਲ ਨੂੰ ਭਰਾ ਬਣ ਕੇ ਰਿਕੁਐਸਟ ਹੀ ਹੈ, ਸਬਸਕ੍ਰਾਈਬ ਕਰ ਲਿਓ। ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਆ, ਧੰਨਵਾਦ ਆ ਬਾਈ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਜ਼ਿਆਦਾ। ਅੱਜ ਪਹੁੰਚੇ ਸੀ ਆਪਾਂ ਪਿੰਡ ਬਾਜੇ ਵਾਲਾ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ। ਬਾਕੀ ਝੋਟੀ ਐ ਤੁਹਾਨੂੰ ਆ ਦਿਖਾਵਾਂਗੇ, ਕਿੰਨਵੇਂ ਸੂਏ, ਕਿੰਨਾ ਪਿਛਲੇ ਸੂਏ ਦਾ ਦੁੱਧ ਰਿਹਾ, ਕੈ ਦਿਨ ਸੂਣ ਚ ਰਹਿੰਦੇ ਆ, ਕੀ ਡਿਟੇਲ ਹੈ ਇਹਦੀ, ਤੋਰ ਕੇ ਦਿਖਾਵਾਂਗੇ ਤੇ ਬਾਈ ਨਾਲ ਕਰਾਉਣੇ ਆ ਗੱਲ। ਹਾਂਜੀ ਮੁੰਡਿਆ, ਨਾਂ ਦੱਸ ਦੇ ਪਹਿਲਾਂ, ਕੀ ਹੈ?
ਨਾਂ ਬਈ ਕਮਲਜੀਤ ਸਿੰਘ ਹੈ।
ਪਿੰਡ?
ਪਿੰਡ ਬਾਜੇ ਵਾਲਾ ਬਈ, ਤੇ ਪਿੰਡ ਬਾਜੇ ਵਾਲਾ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ।
ਤਹਿਸੀਲ ਜ਼ਿਲ੍ਹਾ ਮਾਨਸਾ।
ਹਾਂਜੀ ਬਈ।
ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਹੈ, ਕਿੰਨਵਾਂ ਸੂਆ ਇਹ?
ਹਾਂਜੀ, ਇਹ ਬਈ ਦੂਜਾ ਸੂਆ ਸੂੰਦੀ ਹੈ ਬਈ ਹੁਣ। ਇਹਦੇ ਛੱਬੀ ਤਰੀਕ ਨੂੰ ਦਿਨ ਪੂਰੇ ਆ ਬਾਈ, ਬਾਕੀ ਉੱਤੇ ਲੈ ਜੂਗੀ ਬਾਈ, ਹਲੇ ਘੱਟੋ ਘੱਟ ਅੱਠ ਦਸ ਦਿਨ ਕੱਢ ਜੂ ਬਾਈ ਹਲੇ।
ਦੂਜਾ ਸੂਆ ਸੂੰਦੀ ਹੈ, ਪਹਿਲੇ ਸੂਏ ਘਰ ਦੀ ਹੈ?
ਹਾਂ ਬਾਈ, ਘਰ ਦੀ ਝੋਟੀ ਹੈ ਬਾਈ ਆਪਣੇ ਕੋਲੇ ਸਾਰੇ।
ਕਿੰਨਾ ਦੁੱਧ ਦਿੱਤਾ ਪਹਿਲੇ ਸੂਏ?
ਪਹਿਲੇ ਸੂਏ ਬਾਈ ਇਹਨੇ ਬਾਰਾਂ ਲੀਟਰ ਚਵਾਇਆ ਬਾਈ ਕੰਡੇ ਵਾਲਾ।
ਬਾਰਾਂ ਤੇਰਾਂ ਲੀਟਰ ਬਾਈ ਕਹਿੰਦਾ ਕੰਡੇ ਵਾਲਾ ਚਵਾਇਆ, ਤੇ ਹੁਣ ਦੂਜਾ ਸੂਆ ਸੂੰਦੀ ਹੈ।
ਹਾਂਜੀ ਬਾਈ।
ਛੱਬੀ ਨੂੰ ਪੂਰੇ ਹੋਣਾ, ਛੱਬੀ ਨੂੰ।
ਹਾਂਜੀ ਬਾਈ, ਛੱਬੀ ਤਰੀਕ ਨੂੰ ਦਿਨ ਪੂਰੇ ਹੋਣੇ ਬਾਈ ਆ ਤਰੀਕ ਨੂੰ।
ਸਿੰਗ ਮੂੰਹ ਮੱਥੇ ਦੀ ਕਰ ਲਿਓ ਚੈੱਕ, ਕੁੰਡੀ ਹੈ ਝੋਟੀ, ਬਾਕੀ ਵਜਨ ਵਜੂਦ ਬਹੁਤ ਹੈ। ਲੇਵੇ ਤੇ ਬਲ ਬੁਲ ਕੱਢਦੀ ਆਉਂਦੀ, ਅੱਠ ਦਿਨਾਂ 'ਚ ਦਾ ਬਣ ਜੂ ਬੰਬ। ਪਿੱਠ ਪੁੜਾ ਬਾਕੀ ਦੇਖੋ ਝੋਟੀ ਦਾ, ਬਰੀਡ ਵਾਲੀ ਝੋਟੀ ਹੈ, ਕਾਲੀ ਨਾਗ ਵਰਗੀ, ਬਸ ਥੱਲੋਂ ਵਾਲ ਜੇ ਇਕੱਲੇ ਚਿੱਟੇ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਤੋਰ ਕੇ ਕਿਵੇਂ ਤੋਰਾ ਤਾਰਾ, ਤੇ ਕਰ ਲਿਓ ਚੈੱਕ। ਬਾਕੀ ਜਾਨਵਰ ਹੁੰਦਾ ਭਰਾਵੋ ਸੇਵਾ ਦਾ, ਹਨਾ।
ਅ, ਵਧੀਆ ਥਣ ਲੱਗਿਆ ਬਾਈ, ਮੁੱਠੀ ਵਾਲੇ ਥਣ ਹੈ।
ਜੇ ਆਪਾਂ ਬੰਨ ਕੇ ਤਾਂਸ ਵਾਲਿਆਂ ਕੋਲੇ ਬੈਠੇ ਰਵਾਂਗੇ, ਫੇਰ ਕੋਈ ਦੁੱਧ ਨਹੀਂ ਦਿੰਦੀਆਂ ਇਹ। ਦੁੱਧ ਪੁੱਤ ਕਰਮਾਂ ਦਾ, ਸਿਆਣੇ ਕਹਿੰਦੇ ਹੁੰਦੇ ਆ। ਲੈ ਮੁੰਡਾ, ਤੋਰ ਕੇ ਦਿਖਾ ਦੇ ਝੋਟੀ ਆਪਾਂ ਨੂੰ। ਆਹ ਲੈ ਖੋਲਿਓ ਬਾਈ ਜੀ,
ਤੋਰੀ ਖੋਲੀ।
ਆਹ ਕਰ ਲਿਓ ਚੈੱਕ ਭਰਾਵੋ, ਊਂ ਤੁਹਾਨੂੰ ਦਿਖਾਤੀ ਸਾਰੀ ਝੋਟੀ। ਝੋਲੀ ਝਾਲੀ ਬਹੁਤ ਆ ਝੋਟੀ ਦੀ। ਇੱਧਰ ਹੀ ਤੋਰ ਲਾ ਭਲਾ ਕੋਈ ਨਾ। ਵਜਨ ਵਜੂਦ ਬਹੁਤ ਆ ਝੋਟੀ 'ਚ, ਹੱਡਾਂ ਪੈਰਾਂ ਦੀ ਖੁੱਲੀ ਹੈ, ਬਾਡੀ ਵਾਲੀ ਝੋਟੀ ਹੈ। ਕੱਦ ਵਧੀਆ ਝੋਟੀ ਦਾ, ਕੋਈ ਘੱਟ ਨਹੀਂ ਹੈਗਾ, ਬਾਹਲਾ ਵੱਧ ਵੀ ਨਹੀਂ ਹੈਗਾ ਤੇ ਜਮਾ ਘੱਟ ਵੀ ਨਹੀਂ ਹੈਗਾ। ਨਹੁੰ ਨੂੰ ਕਟਾਉਣ ਵਾਲੇ ਦੇ ਪਿੰਡਾਂ 'ਚ ਮਿੱਤਰੋ ਕਿਹੜੇ ਕਟਾਉਂਦੇ ਆ ਨਹੁੰ ਨੂੰ, ਸਾਰੇ ਕਿਤੇ ਹੀ ਚੱਲੀ ਜਾਂਦਾ ਵਾ ਕੰਮ। ਲੈ ਬੰਨ ਲਾ ਬਾਈ, ਖੁੱਲੇ ਲੇਵੇ ਦੀ ਹੈ, ਖੁੱਲੇ ਦੀ। ਬੰਨ ਲਾ ਬਾਈ, ਬੰਨ ਲਾ, ਬੰਨ ਲਾ। ਚਮੜੀ ਬਿਲਕੁਲ ਜਮਾ ਪਤਲੀ ਹੈ, ਬਿਲਕੁਲ ਕਾਗਜ਼ ਵਰਗੀ ਚਮੜੀ ਕਹਿ ਸਕਦੇ ਆ। ਇੱਥੋਂ ਕਰ ਲਿਓ, ਮੁੱਠੀ ਵਾਲਾ ਥਣ ਹੈ, ਬਾਕੀ ਗਾੜੀ ਹੂ ਮੈਨੂੰ ਤਾਂ ਲੱਗਦਾ ਢਾਈ ਤਿੰਨ ਕਿਲੋ ਦੀ ਇਹਦੀ, ਢਾਈ ਦੇ ਨੇੜੇ। ਇੱਥੋਂ ਕਰ ਲਓ ਚੈੱਕ ਮਤਲਬ ਖੜੀ ਨੂੰ। ਕਰਮ ਵਾਲੀ ਨੂੰ ਜੇ ਤਾਂ ਕੱਢਦੀ ਅੱਠ ਦਸ ਦਿਨ ਫਿਰ ਤਾਂ ਬਣ ਜੂ ਚੀਜ਼ ਹੀ। ਬਾਕੀ ਮੂਹਰੋਂ ਝੋਟੀ ਬਹੁਤ ਸੋਹਣੀ ਹੈ, ਸਿੰਗ ਮੂੰਹ ਮੱਥੇ ਦੀ। ਇਹਦੀ ਕੱਟੀ ਵੀ ਬਾਈਆਂ ਕੋਲੇ ਖੜੀ ਹੈ ਬਾਹਰਲੇ ਪਾਸੇ, ਉਹ ਵੀ ਦਿਖਾ ਦਾਂਗੇ ਤੁਹਾਨੂੰ। ਪਹਿਲਾਂ ਵਾਲੇ ਸੂਏ ਦੀ, ਹੁਣ ਦੂਜੇ ਸੂਏ ਸੂਣਾ, ਅੱਠ ਤੋਂ ਦਸ ਦਿਨ ਪਏ ਐ ਦੂਜਾ ਸੂਆ ਸੂਣ ਚ। ਬਾਈ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਆ ਹੁਣ ਇਹ, ਤੇ ਕੱਢ ਜੂ ਅੱਠ ਦਸ ਦਿਨ?
ਹਾਂਜੀ ਬਾਈ। ਬਾਈ ਆਰਾਮ ਨਾਲ ਕੱਢੂ ਬਾਈ, ਹਲੇ ਛੱਬੀ ਤਰੀਕ ਦਾ ਬਾਈ ਦਿਨ ਪੂਰੀ ਹੋਣੇ ਹਲੇ।
ਠੀਕ ਹੈ।
ਬਾਕੀ ਹਲੇ ਬਾਈ ਕੋਈ ਇਹਨੇ ਇੰਨਾ ਪੁੜਾ ਨਹੀਂ ਤੋੜਾ ਵੀ, ਟੋਏ ਨਹੀਂ ਪਾਏ। ਤੇ ਜਦੋਂ ਛੱਬੀ ਤਰੀਕ ਨੂੰ ਬਾਈ ਦਿਨ ਪੂਰੇ ਹੋ ਗਏ, ਬਾਕੀ ਚਾਰ ਪੰਜ ਦਿਨ ਉੱਤੇ ਕੱਢ ਜੂ ਬਾਈ। ਬਾਈ ਫਿਰ ਤਾਂ ਪੂਰੀ ਬਣ ਜੂ ਬਾਈ ਇਹ ਥੱਲੇ।
ਬਾਕੀ ਝੋਟੀ ਦੇ ਜਾਲ ਚੇਤੇ ਨਹੀਂ ਕੋਈ ਸੂਣ ਵਾਲਾ ਕੰਮ ਤਾਂ, ਕੁੜੇ ਪੜਾ ਜਮਾ ਕੋਈ ਨਹੀਂ ਨਮਾਇਆ।
ਬਾਕੀ ਉਹ ਪਹਿਲੇ ਸੂਏ ਨੇ ਬਹੁਤ ਵਧੀਆ ਲੇਵਾ ਲਾਇਆ ਸੀਗਾ ਬਾਈ।
ਕਿ ਕਿੰਨਾ ਚਿਰ ਦੁੱਧ ਦਿੱਤਾ ਬਾਈ ਨੇ?
ਬਾਈ ਇਹ ਅੱਠ ਮਹੀਨੇ ਚ ਹੋਈ ਹੈ ਬਾਈ, ਆਪਾਂ ਆਪ ਡਰਾਈ ਕੀਤੀ ਹੈ।
ਅੱਛਾ, ਬਾਈ ਕਹਿੰਦਾ ਆਪ ਛੱਡੀ ਆ, ਅੱਠ ਮਹੀਨੇ ਘਰ ਦੀ ਝੋਟੀ ਹੈ, ਕੋਈ ਲਈ ਨਹੀਂ।
ਹਾਂਜੀ ਬਾਈ।
ਬਾਕੀ ਜਿਹੜਾ ਜਾਨਵਰ ਚੋਇਆ ਹੁੰਦਾ ਨਾ ਉਹਦੀ ਤਸੱਲੀ ਹੋ ਜਾਂਦੀ ਹੈ।
ਬਾਕੀ ਬਾਈ ਕੋਈ ਵਪਾਰ ਵਾਲਾ ਕੰਮ ਹੈ ਨਹੀਂ, ਵਪਾਰ ਵਾਲਾ ਕੰਮ ਨਹੀਂ ਬਾਈ ਕੋਈ, ਘਰੇਲੂ ਝੋਟੀ ਹੈ।
ਬਾਕੀ ਘਰੇਲੂ ਪਰਿਵਾਰ ਕੋਲੇ, ਆਮ ਕਿਸਾਨ ਕੋਲੇ, ਕੋਈ ਵਪਾਰ ਦਾ ਕੰਮ ਨਹੀਂ ਬਾਈਆਂ ਦਾ, ਬਸ ਆਪਦੇ ਘਰੇ ਚੋਈਆਂ। ਇੱਕ ਆਹ ਮੱਝ ਹੈ, ਤਿੰਨ ਚਾਰ ਕੱਟੀਆਂ ਪਾਲ ਰੱਖੀਆਂ ਬਾਈ ਨੇ, ਸ਼ੌਂਕ ਆ ਬਾਈ ਨੂੰ ਵਧੀਆ, ਜਿਵੇਂ ਆਹ ਕੱਟੀ ਵਧੀਆ ਪਾਲ ਰੱਖੀ ਹੈ, ਡੂਢ ਕੁ ਮਹੀਨੇ ਦੀ ਲੱਗਦੀ ਹੈ। ਤੇ ਰੇਟ ਬਾਈ ਇਹਦਾ?
ਰੇਟ ਬਾਈ ਫੋਨ ਤੇ ਕਰਾਂਗੇ ਬਾਈ।
ਰੇਟ ਫੋਨ ਤੇ ਬਾਹਲਾ ਤਾਂ ਨਹੀਂ ਕਰਦੇ,
ਹਾਂਜੀ। ਨਾ ਨਾ ਬਾਈ, ਜਿੰਨਾ ਇਹ ਬਾਈ ਓਟੂ ਦੀ ਰੇਟ ਉਹ ਨਹੀਂ ਕਰਾਂਗੇ।
ਬਸ ਜਾਇਜ਼ ਜਿਹਾ ਹੁਆ।
ਹਾਂ ਬਾਈ, ਬਿਲਕੁਲ ਜਾਇਜ਼ ਰੇਟ ਬਾਈ।
ਠੀਕ ਹੈ। ਤੇ ਇਹ ਬਾਈ ਦੀ ਆ ਗਈ ਪ੍ਰਗਟ ਸਿੰਘ ਦੀ, ਪਿੰਡ ਬਾਜੇ ਵਾਲਾ, ਤਹਿਸੀਲ sardulgarh, ਜ਼ਿਲ੍ਹਾ ਮਾਨਸਾ। ਤੇ ਨੰਬਰ ਬੋਲ ਦੇ ਬਾਈ।
ਚੁਰਾਨਵੇਂ ਛੇ ਬੱਤੀ ਚੌਦਾਂ ਇੱਕ ਚੌਂਹਠ ਜੀ।
ਹਾਂਜੀ, ਚੁਰਾਨਵੇਂ ਛੇ ਬੱਤੀ ਚੌਦਾਂ ਇੱਕ ਸੌ ਚੌਂਹਠ।
ਚੌਦਾਂ ਇੱਕ ਚੌਂਹਠ। ਇੱਕ ਹੋਰ ਨੰਬਰ ਹੈ ਜੀ, ਪਝੱਤਰ ਜ਼ੀਰੋ ਅਠਾਸੀ ਚੌਂਤੀ ਸੱਤ ਚੌਦਾਂ ਜੀ।
ਹਾਂਜੀ ਬਾਈ, ਚੌਂਤੀ ਸੱਤ ਸੌ ਚੌਦਾਂ, ਚੌਂਤੀ ਸੱਤ ਸੌ ਚੌਦਾਂ।
ਪਝੱਤਰ ਜ਼ੀਰੋ ਅਠਾਸੀ। ਹਾਂਜੀ ਹਾਂਜੀ, ਚੌਂਤੀ ਸੱਤ ਚੌਦਾਂ ਜੀ।
ਲੈ ਬਾਈ, ਬਾਈ ਨਾਲ ਕਰ ਲਿਓ ਸੰਪਰਕ। ਰੇਟ ਬਾਈ ਕਹਿੰਦਾ ਜਾਇਜ਼ ਹੀ ਹੋਊਗਾ, ਕੋਈ ਬਾਹਲਾ ਨਹੀਂ, ਐ ਨਹੀਂ ਦੋ ਲੱਖ ਮੰਗ ਲਾਂਗੇ ਜਾਂ ਢਾਈ ਮੰਗ ਲਾਂਗੇ। ਤੇ ਪਤਲੀ ਚਮੜੀ ਹੈ, ਪਿੱਠ ਪੂੜੇ ਦੀ ਬਾਕੀ ਬਹੁਤ ਲੰਬਾਈ ਹੈ ਝੋਟੀ ਦੀ, ਚੜਾਈ ਬਥੇਰੀ ਹੈ ਮਗਰੋਂ। ਤੇ ਕਰ ਲਿਓ ਬਾਈ ਨਾਲ ਸੰਪਰਕ। ਬਾਕੀ ਮੂਹਰੋਂ ਬਾਈ ਛਾਤੀ ਛੂਤੀ ਦੇਖ ਲਓ, ਜਮਾ ਨਹੀਂ ਹੈਗੀ ਝੋਟੀ ਦੇ, ਇਹ ਦੁੱਧ ਵਾਲੀ ਨਿਸ਼ਾਨੀ ਹੁੰਦੀ ਹੈ, ਜਮਾ ਹੀ ਨਹੀਂ ਮੂਹਰੋਂ ਕੁੰਬਲ ਜੀ ਭੋਰਾ ਵੀ, ਸਿੰਗ ਸੁੰਗ ਵੀ ਨਹੀਂ ਬਣਾਏ ਬਾਈ ਨੇ, ਜੇ ਬਣਾਏ ਹੁੰਦੇ ਤਾਂ ਮੋਰ ਵਰਗੀ ਬਣ ਜਾਂਦੀ। ਬਾਕੀ ਕਾਲੀ ਨਾਗ ਵਰਗੀ ਪਈ ਹੈ ਝੋਟੀ, ਥੱਲੋਂ ਬਸ ਬਾਲ ਜੇ ਕਹਿ ਸਕਦੇ ਆ ਪੰਜ ਸੱਤ ਦਸ ਜਮਾ ਪੂਛ ਦੇ।
ਤੇ ਬਾਈ ਗੋਪੀ ਵਨ ਦਾ ਇਹ ਟੀਕਾ ਲੱਗਿਆ ਹੋਇਆ ਗੱਬਣ ਬਾਈ, ਗੋਪੀ ਵਨ ਤੋਂ ਹੈ।
ਅੱਛਾ ਸੱਚ ਭੁੱਲ ਗਏ ਸੀ ਬਾਈ, ਜਿਹੜਾ ਹੁਣ ਟੀਕਾ ਲੱਗਿਆ ਗੋਪੀ ਬੰਨ ਦਾ,
ਹਾਂ ਹਾਂ ਬਾਈ, ਗੋਪੀ ਵਨ ਦਾ ਟੀਕਾ ਲੱਗਿਆ ਹੋਇਆ, ਆਪਾਂ ਗੋਪੀ ਵਨ ਤੋਂ ਗੱਭਣੇ ਇਹ।
ਗੋਪੀ ਬੰਨ ਦਾ ਲੱਗਿਆ ਬਾਈ ਜਗਜੀਤ ਵਾਲੇ ਝੋਟੇ ਡਾਕਟਰ ਦਾ। ਤੇ ਜਿਹਦੀ ਝੋਟੀ ਨੇ ਦੁੱਧ ਕੱਢ ਕੇ ਧਨੌਲੇ ਮੇਲੇ ਤੇ ਟਰੈਕਟਰ ਜਿੱਤਿਆ ਫੋੜ, ਉਹ ਝੋਟੇ ਦਾ ਟੀਕਾ ਲੱਗਿਆ ਇਹਦੇ।
ਹਾਂਜੀ ਬਾਈ।
ਦੇਖੋ ਭਾਈ ਕਰਮਾਂ 'ਚ ਕੱਟੀ ਆਉਂਦੀ ਹੈ ਕਿ ਕੱਟਾ ਆਉਂਦਾ, ਪਹਿਲਾਂ ਵਾਲੀ ਕੱਟੀ ਹੈ ਇਹਦੀ। ਉਹ ਬਾਈ ਨੇ ਚੰਗੀ ਪਾਲ ਰੱਖੀ ਹੈ, ਸ਼ਾਨਦਾਰ ਆ। ਬਾਈ ਕਹਿੰਦਾ ਅੰਦਰ ਅੰਦਰ ਬੰਨਣ ਦਾ ਥੋੜ੍ਹੀ ਜਿਹੀ ਦਿੱਕਤ ਹੋ ਜਾਂਦੀ ਹੈ, ਜਾਨਵਰ ਵੱਧ ਹੋ ਰਿਹਾ।
ਤਾਂ ਕਰਕੇ ਫਰਕ ਪੈ ਜਾਂਦਾ। ਚਲੋ ਜਾਨਵਰ ਆਪਦਾ ਵੇਚਣਾ ਹੁੰਦਾ, ਲੈਣਾ ਹੁੰਦਾ, ਉਹ ਚਲੋ ਘਰ ਦੀਆਂ ਸੌ ਗੱਲਾਂ ਹੁੰਦੀਆਂ ਆਪਣੀਆਂ। ਬਾਕੀ ਧੰਨਵਾਦ ਬਾਈ ਸਾਰਿਆਂ ਦਾ, ਕਰ ਲਿਓ ਬਾਈ ਨਾਲ ਸੰਪਰਕ ਤੇ ਇੱਕ ਚੈਨਲ ਨੂੰ ਕਰ ਲਿਓ ਭਰਾ ਬਣ ਕੇ ਸਬਸਕ੍ਰਾਈਬ ਲਾਜ਼ਮੀ। ਤੇ ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ, ਚੁਰਾਨਵੇਂ ਛੇ ਚੌਂਤੀ ਚੁਰਾਨਵੇਂ ਛੇ ਸੌ ਇੱਕੀ ਸੰਪਰਕ ਨੰਬਰ ਆਪਣਾ।
ਚੁਰਾਨਵੇਂ ਛੇ ਬੱਤੀ ਜੀ। ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਬਾਈ ਦਾ ਨੰਬਰ ਦੇ ਤੇ ਤੁਹਾਨੂੰ ਦੋ, ਇੱਕ ਨਾ ਮਿਲਿਆ ਦੂਜਾ ਮਿਲਾ ਲਓ, ਜਿਹੜੇ ਨੇ ਪਹਿਲਾਂ ਮਿਲਾ ਲਿਆ ਝੋਟੀ ਉਹੀ ਲੈ ਜੂ।
ਹਾਂਜੀ ਹਾਂ, ਤੁਹਾਡਾ
ਰੇਟ ਬਾਈ ਕਹਿੰਦਾ ਜਮਾਂ ਹੀ ਵਾਜਬ ਕਰਨਾ ਆਪਾਂ।
ਆ ਤੁਹਾਡਾ।
ਬਾਕੀ ਧੰਨਵਾਦ ਬਾਈ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।